ਪਿਛਲੇ ਦਿਨੀ ਹੋਇਆ ਬਾਬਾ ਜੀਵਨ ਸਿੰਘ ਜੀ ਦਾ ਮੇਲਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਪਾਉਂਦਾ ਹੋਇਆ ਅਮਿੱਟ ਛੱਡੀ ਛਾਪ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਮੇਲਾ ਪ੍ਰਧਾਨ ਸਰਦਾਰ ਕਰਤਾਰ ਸਿੰਘ Sarhali Kalan ਅਤੇ ਗੋਬਿੰਦ ਸਿੰਘ ਮਾਨ Sarhali Kalan ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ TARN TARN ਹਰੀਕੇ ਹਾਈਵੇ ਰੋਡ ਚੁਰੰਜਾ ਤੇ ਪੈਂਦੇ ਪਿੰਡ Sarhali Kalan ਵਿਖੇ Shromani shaheed jarnail ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਦਰਬਾਰ ਤੇ ਉਹਨਾਂ ਦਾ ਸਾਲਾਨਾ ਸ਼ਹੀਦੀ ਗੁਰਮਤਿ ਜੋੜ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਮੇਲਾ ਪ੍ਰਬੰਧਕ ਕਮੇਟੀ ਪ੍ਰਧਾਨ ਸਰਦਾਰ ਕਰਤਾਰ ਸਿੰਘ ਜੀ ਦੀ ਦੇਖ ਰੇਖ ਹੇਠ ਪਿਛਲੇ ਦਿਨੀ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਸਮੇਂ ਪਹੁੰਚੇ ਗੁਰੂ ਘਰ ਦੇ ਮਹਾਨ ਬੁਲਾਰੇ, ਢਾਡੀ, ਕਵੀਸ਼ਰੀ ਜਥੇ ਅਤੇ ਕਥਾਵਾਚਕ, ਜਿਵੇਂ ਕਿ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ Sarhali Kalan ਵਾਲੇ ਅਤੇ ਕਥਾਵਾਚਕ ਭਾਈ ਮਨਦੀਪ ਸਿੰਘ ਵਿਦਿਆਰਥੀ ਅਤੇ ਭਾਈ ਸੁਰਿੰਦਰ ਸਿੰਘ ਸ਼ਿੰਦਾ ਅਲੀਪੁਰ ਵਾਲੇ ਕਵੀਸ਼ਰੀ ਜਥਾ ਅਤੇ ਭਾਈ ਬਚਿੱਤਰ ਸਿੰਘ ਤੋਹਫਾ ਢਾਡੀ ਜਥਾ ਅਤੇ ਹੋਰ ਵੀ ਵੱਖ-ਵੱਖ ਬੁਲਾਰਿਆਂ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕੀਤਾ ਅਤੇ ਵੱਖ-ਵੱਖ ਮਹਾਂਪੁਰਖ ਅਤੇ ਸਮਾਜ ਦੀਆਂ ਮੋਹਤਬਾਰ ਹਸਤੀਆਂ ਵੀ ਪਹੁੰਚੀਆਂ, ਜਿਵੇਂ ਕਿ ਦਲ ਪੰਥੀ ਮੁਖੀ ਮਹਾਂਪੁਰਖ ਬਾਬਾ ਮੇਜਰ ਸਿੰਘ ਸੋਢੀ ਅਤੇ ਮਹਾਂਪੁਰਖ ਬਾਬਾ ਮੇਜਰ ਸਿੰਘ ਕਿਰਤੋਵਾਲ ਵਾਲੇ ਅਤੇ ਸਾਬਕਾ ਐਮਐਲਏ ਹਲਕਾ ਖਡੂਰ ਸਾਹਿਬ ਸਰਦਾਰ ਮਨਜੀਤ ਸਿੰਘ ਮੰਨਾ ਜੀ ਵੀ ਪਹੁੰਚੇ। ਗੁਰੂ ਕਾ ਲੰਗਰ ਅਤੁੱਟ ਵਰਤਿਆ। ਮੁੱਖ ਸੇਵਾਦਾਰ ਸਰਦਾਰ ਕਰਤਾਰ ਸਿੰਘ Sarhali Kalan ਅਤੇ ਹੈੱਡ ਗ੍ਰੰਥੀ ਬਾਬਾ ਹਰੀ ਸਿੰਘ Sarhali Kalan ਅਤੇ ਸਮੂਹ ਮੇਲਾ ਪ੍ਰਬੰਧਕਾਂ ਅਤੇ ਨਗਰ ਨਿਵਾਸੀਆਂ ਸਦਕਾ ਇਹ ਮੇਲਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਪਾਉਂਦਾ ਹੋਇਆ। ਇਹ ਮੇਲਾ G Singha Tv ਤੇ ਸਾਰਾ ਦਿਨ ਲਾਈਵ ਚੱਲਿਆ। ਦੇਖੋ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ, ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਸਰਦਾਰ ਵਿਗਿਆਨ ਸਿੰਘ ਸੰਧੂ ਸਵੀਟ Sarhali Kalan, ਗੋਬਿੰਦ ਸਿੰਘ ਮਾਨ Sarhali Kalan.
ਮਸਤ ਨਹੀਂ ਹੁੰਦਾ, ਠੀਕ ਹੈ ਨਾ? ਮਸਤ ਉਹ ਹੁੰਦਾ ਜਿਹੜਾ ਆਰੇ ਥੱਲੇ ਮਸਤ ਹੋਵੇ, ਜਿਹੜਾ ਦੇਗ 'ਚ ਮਸਤ ਹੋਵੇ। ਮਾਵਾਂ ਆਪਣੇ ਬੱਚੇ ਨੂੰ ਜਦੋਂ ਡਰਾਵਾ ਦਿੰਦੀਆਂ ਨਾ, ਤੇ ਹਰੀ ਸਿੰਘ ਦਾ ਡਰਾਵਾ ਦਿੰਦੀਆਂ।
ਬੱਚੇ ਨੂੰ ਕਹਿੰਦੇ ਆ, ਸੌਂ ਜਾ, ਨਹੀਂ ਤੇ ਹਰੀ ਸਿੰਘ ਆਜੂ। ਬੱਚਾ ਸੌਂ ਤੇ ਜਾਂਦਾ, ਦਿਮਾਗ ਚੋਂ ਹਰੀ ਸਿੰਘ ਨਹੀਂ ਨਿਕਲਦਾ। ਜਦੋਂ ਦਿਨੇ ਮਾਂ ਉਠਾਉਂਦੀ ਆ ਨਾ ਤੇ ਅੱਖਾਂ ਘੇੜਦਾ ਤੇ ਪਹਿਲਾਂ ਮਾਂ ਨੂੰ ਪੁੱਛਦਾ, ਕਹਿੰਦਾ, ਹਰੀਆ ਗਿਆ? ਮਾਂ ਕਹਿੰਦੀ, ਗਿਆ। ਫੇਰ
ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ, ਅਠਾਈ, ਉਨੱਤੀ, ਤੀਹ। ਆ ਗਿਆ ਜੀ।
ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ G Singha Tv ਤੇ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਕੋਈ ਵੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।